ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਤੇ ਅੱਜ ਅਸੀਂ ਬਣਾ ਰਹੇ ਹਾਂ ਜੀ aalu tikki burger।
aalu tikki burger ਕਿ burger? ਹੁਣ ਅਸੀਂ ਦੁਪਹਿਰੇ ਲੰਚ ਟਾਈਮ ਬਣਾਵਾਂਗੇ ਜੀ burger, ਤੇ ਬੱਚੇ ਜਿੱਦ ਕਰ ਰਹੇ ਕਿ burger ਖਾਣਾ, ਤੇ ਅਸੀਂ ਸੋਚਿਆ ਕਿਉਂ ਨਾ ਘਰੇ ਹੀ ਬਣਾ ਕੇ ਦੇਖ ਲਈਏ। ਤੇ ਬਾਕੀ ਕਰਦੇ ਹਾਂ, ਬਾਕੀ ਦੇਖਦੇ ਹਾਂ ਟਰਾਈ ਕਰਕੇ ਕਿਵੇਂ ਦੇ ਬਣਦੇ ਆ।
ਐਕਸਪੈਰੀਮੈਂਟ ਕਰਕੇ ਦੇਖਦੇ ਹਾਂ ਵਧੀਆ ਹੈ ਕਿ ਕਿਵੇਂ।
ਜੇ ਠੀਕ ਬਣ ਗਏ ਖਾ ਲਾਂਗੇ, ਜੇ ਨਾ ਠੀਕ ਬਣੇ ਫਿਰ ਵੀ ਖਾਣੇ ਤਾਂ ਪੈਣਗੇ।
ਖਾਣੇ ਤਾਂ ਤਾਂ ਵੀ ਹੈਗੇ, ਖਾਣੇ ਤਾਂ ਵੀ ਪੈਣੇ ਆ।
ਹਾਂ,
ये बढ़िया था गुरु।
ਐਕਸਪੀਰੀਅੰਸ ਲੈ ਲਾਂਗੇ, ਚਲੋ ਪਤਾ ਲੱਗੂ ਕਿਵੇਂ ਬਣਦੇ ਆ। ਤੇ ਨਾ
ਪਹਿਲਾਂ ਅਸੀਂ ਕਰਦੇ ਆ ਆਲੂ ਨੂੰ ਬੋਇਲ।
burger ਬਣਾਉਣੇ ਆ, aalu tikki ਜ਼ਰੂਰ ਬਣਾਉਣੀ ਪਊਗੀ। aalu tikki ਵਾਸਤੇ ਆਲੂ ਉਬਾਲਣੇ ਪੈਣਗੇ। ਆਲੂ ਉਬਲਣੇ ਆਪਾਂ ਧਰਤੇ ਆ, ਕਰਦੇ ਆ wait.
A few moments later.
ਜਿੰਨਾ ਚਿਰ ਸਾਡੇ ਆਲੂ ਉਬਲਦੇ ਆ, ਓਨਾ ਚਿਰ ਅਸੀਂ ਪੀਂਦੇ ਆ ਜੀ ਜੂਸ।
अच्छा।
ਲਓ ਜੀ, ਆਹ ਮਸ਼ੀਨ ਜੀ ਬਾਹਲੀ ਵਧੀਆ, ਜੂਸ ਕੱਢਣਾ ਬਾਹਲਾ ਸੌਖਾ। ਕੱਟਿਆ ਕਿੰਨੂ, ਰੱਖਿਆ ਤੇ ਨੱਪਿਆ, ਲਓ ਜੀ ਨੁੱਚੜ ਗਿਆ ਸਾਰਾ।
जान दे देंगे इसके लिए।
ਕਿੰਨੂ ਅਸੀਂ ਪਹਿਲਾਂ ਕੱਟ ਕੇ ਰੱਖ ਲਏ ਆ ਵੀ ਟਾਈਮ ਦੀ ਬੱਚਤ ਹੋ ਜੇ। ਕਿੰਨੂ ਕਿੰਨੂ ਕੀਤੇ ਪਏ ਆ। ਜੂਸ ਹੋ ਗਿਆ ਤਿਆਰ ਤੇ ਕਰਦੇ ਆ ਚੈੱਕ ਕਿਵੇਂ ਦਾ ਬਣਿਆ।
रुको जरा, सबर करो।
ਚੀਅਰਸ।
ਬਿਲਕੁਲ ਫਰੈਸ਼ ਕਿੰਨੂ ਦਾ ਜੂਸ। ਇਹ ਪੀ ਕੇ ਫਿਰ ਹੁੰਦੇ ਆ ਬਰਗਰਾਂ ਵਾਲੇ ਪਾਸੇ, ਦੇਖਦੇ ਆ ਕਿਵੇਂ ਬਣਦੇ ਸਾਡੇ burger।
ਜੱਪ ਦੇ ਜੂਸ ਦਾ ਕਲਰ ਤਾਂ ਜੱਪ ਜਮਾਂ ਤੇਰੀ ਟੀ-ਸ਼ਰਟ ਦੇ ਨਾਲ ਮੈਚ ਹੋ ਗਿਆ ਓਏ, ਸੇਮ ਡਿੱਟੋ ਨਾ।
ਹਾਂਜੀ।
ਕਿਵੇਂ ਬਣਿਆ ਜੂਸ?
ਟੇਸਟੀ। ਲੂਣ ਪਾ ਕੇ ਤਾਂ ਬਹੁਤ ਟੇਸਟੀ ਬਣਦਾ ਗਾਇਸ।
अच्छा, हमको सिखा रिया है।
ਆਲੂ ਸਾਡੇ ਹੋ ਗਏ ਜੀ ਬੋਇਲ, ਤੇ ਇਹਨਾਂ ਦੀ ਬਣਾਵਾਂਗੇ ਟਿੱਕੀਆਂ। ਇਹਨਾਂ ਨੂੰ ਕਰਾਂਗੇ ਹੁਣ ਫਰਾਈ। ਟਿੱਕੀ ਸਾਡੀ ਗਈ ਹੈ ਤੇਲ 'ਚ।
ਖਤਮ, bye bye, tata, good bye.
ਹੁੰਦਾ
ਟਿੱਕੀ ਬਣਦੀ ਹੈ ਕਿ ਨਹੀਂ ਬਣਦੀ?
ਨਵੇਂ ਪ੍ਰੋਜੈਕਟ ਤੇ ਕੰਮ ਸ਼ੁਰੂ ਕਰ ਰਹੇ ਹਾਂ ਅੱਜ, ਦੇਖਦੇ ਹਾਂ ਕਾਮਯਾਬ ਹੁੰਦੇ ਆ ਕਿ ਨਹੀਂ। ਸਾਡਾ ਪਹਿਲਾ burger ਰੈਡੀ ਹੋਣ ਲੱਗਿਆ ਤੇ ਦੇਖਦੇ ਹਾਂ ਕੀ ਬਣਦਾ। ਟਿੱਕੀਆਂ ਸਾਡੀਆਂ ਠੀਕ ਠਾਕ ਨਹੀਂ ਬਣੀਆਂ। ਆਹ ਟਿੱਕੀ ਬਣ ਗਈ ਸਾਡੀ ਇਸ ਤਰ੍ਹਾਂ ਦੀ, ਤੇ ਆਹ ਅਸੀਂ burger ਵਾਲੇ ਬਣ ਹੁੰਦੇ ਇਹ ਗਰਮ ਕਰ ਲਏ ਆ। ਲਓ ਜੀ, ਲੱਗ ਗਈ ਹੈ ਕੈਚਅਪ।
ਆਹ ਸਮਾਨ ਅਸੀਂ ਪਹਿਲਾਂ ਹੀ ਰੈਡੀ ਕਰ ਲਿਆ ਸੀ। ਲੈ ਤਾਂ ਹੁਣ ਢੱਕਣ ਲਾ ਕੇ ਇਹਨੂੰ ਕਰ ਦਾਂਗੇ ਬੰਦ।
मुझे देख के मेरे मुंह पानी आने लग।
ਲਓ ਜੀ, ਬਰਗਰ ਹੋ ਗਿਆ ਜੀ ਰੈਡੀ।
ਵਾਹ।
ਤੇ ਪਹਿਲਾ ਬਰਗਰ ਖਵਾਉਣੇ ਜੱਪ ਨੂੰ। ਜੱਪ,
Thank you.
Sauce ਲਿਆ ਕੇ ਦਵਾਂ? ਚੈੱਕ ਕਰਕੇ ਦੇਖ ਪਹਿਲਾਂ, ਖਾ ਕੇ ਦੇਖ ਕਿਵੇਂ ਦਾ। ਠੀਕ ਹੈ।
ਬਹੁਤ।
ਉਹ ਜੀ ਜੱਪ ਨੂੰ ਆ ਗਿਆ ਪਸੰਦ ਬਰਗਰ ਤੇ ਸਾਡਾ ਪ੍ਰੋਜੈਕਟ ਕਾਮਯਾਬ ਹੈ, ਬਰਗਰ ਠੀਕ ਬਣ ਗਏ ਆ। ਹੁਣ ਅਸੀਂ ਵੀ ਖਾ ਕੇ ਦੇਖਦੇ ਹਾਂ ਕਿਵੇਂ ਦੇ ਬਣੇ ਆ।
ਸਾਡੇ ਬਰਗਰ ਤਿਆਰ, ਤੇ ਹੁਣ ਅਸੀਂ ਵੀ ਚੈੱਕ ਕਰਕੇ ਦੇਖਦੇ ਹਾਂ ਕਿਵੇਂ ਦੇ ਬਣੇ ਆ।
बात तो सही है।
ਸਾਨੂੰ ਲਗਭਗ ਘੰਟਾ ਲੱਗ ਘੰਟੇ ਤੋਂ ਵੱਧ ਲੱਗ ਗਿਆ ਨਾ ਆਪਣੇ ਨੂੰ।
ਹਾਂ,
ਸਾਨੂੰ ਡੇਢ ਦੋ ਘੰਟੇ ਹੋ ਗਏ ਜੀ ਮੱਥਾ ਮਾਰਦੇ ਨੂੰ, ਤੇ ਉਸ ਤੋਂ ਬਾਅਦ ਚਾਰ ਬਰਗਰ ਤਿਆਰ ਹੋਏ ਆ।
ਓਨਲੀ ਚਾਰ ਬਣੇ ਤਾਂ ਟੇਸਟੀ ਹੈ ਬਈ।
ਠੀਕ ਹੈ ਜੀ, ਮਿਹਨਤ ਦਾ ਫਲ ਮਿੱਠਾ ਹੁੰਦਾ ਤੇ ਸਬਰ ਦਾ ਫਲ ਮਿੱਠਾ ਹੁੰਦਾ।
ਸਬਰ ਦਾ ਬਲ ਫਲ ਮਿੱਠਾ ਹੁੰਦਾ, ਸਬਰ ਦਾ।
ਨਹੀਂ ਸੇ ਹਾਂ, ਸਬਰ ਤਾਂ ਕੀਤਾ ਕੀਤਾ ਨਾਲ ਮਿਹਨਤ ਵੀ ਕੀਤੀ ਆ, ਦੋਨੇ ਚੀਜ਼ਾਂ ਕੀਤੀਆਂ ਤਾਂ ਹੀ ਫਿਰ ਬਰਗਰ ਸਵਾਦ ਬਣਿਆ।
ਹਮ।
ਤੇ ਬਰਗਰ ਖਾਂਦੇ ਆ, ਫਿਰ ਕਰਦੇ ਆ ਗੱਲਬਾਤ, ਭੁੱਖ ਬਹੁਤ ਲੱਗੀ ਹੋਈ ਹੈ।
A few moments later.
ਲੋ ਜੀ, ਅਸੀਂ ਬਰਗਰ ਖਾ ਕੇ ਹੁਣ ਛੱਤ ਤੇ ਆ ਗਏ ਆ। ਬਰਗਰ ਬਹੁਤ ਟੇਸਟੀ ਬਣੇ ਸੀ ਵਾਕਈ। ਤੇ ਹੁਣ ਅਸੀਂ ਬਰਗਰਾਂ ਨੂੰ ਕਰਦੇ ਆ ਹਜ਼ਮ ਛੱਤ ਤੇ ਸੈਰ ਸੂਰ ਕਰਕੇ। ਤੇ ਇਹ ਸੀ ਅੱਜ ਸਾਡਾ ਛੋਟਾ ਜਿਹਾ ਵਲੌਗ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।